ਬਹੁਤ ਤੇਜ਼ ਆ ਭੈਣ ਚੋਦ ਦਾ ਲੰਘਿਆ ਹੋਇਆ ਇਹ ਪੂਰਾ। ਹਮੇ ਯਾਰ ਕੰਮ ਕਰਦੀ ਆ ਮਾਰ ਕੰਮ। ਇਹ ਭੈਣ ਚੋਦ ਦਾ ਇਸ ਵਾਲਾ ਹਿੱਸੇ ਵਾਲੇ ਲੈਣਾ ਇਸ ਨੂੰ ਹੱਕ ਗੱਲ।
ਪੈਸੇ ਨਹੀਂ ਹੈਗੇ।
ਭੈਣ ਕਰਕੇ ਪੈਸੇ ਨਹੀਂ ਹੈਗੇ ਤੇਰੇ ਪਾਸ।
ਲੋਨ ਨਹੀਂ ਹੁੰਦਾ ਭੈਣ ਗੱਲ।
ਲੈ ਵੀ ਮੇਰੇ ਵੀਰੋ, ਆਪਾਂ ਵਹਾਈ ਕੀ ਪਹਿਲਾਂ ਤੁਹਾਨੂੰ ਵੀਡੀਓ ਦਿਖਾਤੀ, ਵਹਾਈ ਸਾਰੀ ਹੋ ਗਈ ਸੀ। ਇੱਧਰ ਦੇਖ ਸਕਦੇ ਹੋ ਤੁਸੀਂ। ਤੇ ਅੱਜ ਆਪਾਂ ਲਵਾ ਰਹੇ ਹਾਂ ਵੀਰੇ ਕਿੱਲੇ 'ਚ ਕੰਪਿਊਟਰ ਕਰਾਹਾ, ਤੁਹਾਨੂੰ ਦੇਖ ਲਓ। ਤੇ ਟਰੈਕਟਰ ਚੱਲ ਰਿਹਾ। ਤੇ ਬਾਈ ਆਪਾਂ ਕਿੱਲੇ 'ਚ ਕੰਪਿਊਟਰ ਲਾਇਆ ਕਿਉਂਕਿ ਪੌਦ ਬੀਜਣੀ ਆ, ਤੁਹਾਨੂੰ ਪਤਾ ਹੀ ਆ ਅੱਗੇ ਪਨੀਰੀ ਜੀਰੀਆਂ ਦਾ ਟਾਈਮ ਆ ਰਿਹਾ। ਤੇ ਆਪਾਂ ਪੌਦ ਲਈ ਤਿਆਰ ਮਾੜਾ ਜਿਹਾ ਕੰਪਿਊਟਰ ਕਰਾਹਾ ਲਵਾਇਆ ਕਿੱਲੇ 'ਚ, ਖੇਤ ਇੱਕ ਸਾਰ ਹੋ ਜਾਏਗਾ। ਤੇ ਦੇਖ ਸਕਦੇ ਹੋ ਤੁਸੀਂ, ਇਹ ਉਹ ਉਹਦਾ ਕੈਮਰਾ ਲੱਗ ਰਿਹਾ ਸਾਹਮਣੇ, ਤੁਸੀਂ ਦੇਖ ਸਕਦੇ ਹੋ। ਤੇ ਦੇਖੋ ਕਿਵੇਂ ਕਿੱਲਾ ਹੋ ਗਿਆ ਇੱਕ ਪੱਧਰ। ਤੇ ਇੱਧਰ ਆਪਾਂ ਹਲੇ ਲਵਾਉਣਾ ਨਹੀਂ ਕਿਉਂਕਿ ਇਹਦੇ ਠਹਿਰ ਕੇ ਦੇਖਦੇ ਹਾਂ। ਤੇ ਸਾਰੀ ਵਾਹੀ ਆਪਣੀ ਇੱਧਰ ਉੱਧਰ ਤੁਸੀਂ ਦੇਖ ਸਕਦੇ ਹੋ ਗਏ ਆ। ਤੇ ਗਰਮੀ ਅੱਜ ਵੀ ਬਹੁਤ ਆ, ਗੁੰਮ ਹੋ ਰਿਹਾ ਮੌਸਮ। ਤੇ ਕੱਲ੍ਹ ਪਰਸੋਂ ਕਹਿੰਦੇ ਮੀਂਹ ਪੈ ਕੇ ਹਟਿਆ। ਤੇ ਚਲੋ ਲੈ ਵੀ ਵੀਰੋ, ਦੋ ਘੰਟੇ ਹੋ ਗਏ ਕੰਪਿਊਟਰ ਕਰਾਹਾ ਚੱਲਦੇ ਨੂੰ ਇੱਕੋ ਕਿੱਲੇ ਵਾਂ। ਤੇ ਦੇਖੋ ਹਲੇ ਹੋਰ ਕਿੰਨਾ ਟਾਈਮ ਲੱਗੇਗਾ। ਤੇ ਇੱਧਰ ਥੋੜ੍ਹੀ ਜਿਹੀ ਉਚਾਈ ਤੀ, ਇਸ ਕਰਕੇ ਕਲਟੀਵੇਟਰ ਨਾਲ ਪੱਟਣਾ, ਕਿਉਂਕਿ ਥੋੜ੍ਹਾ ਜਿਹਾ ਉੱਚਾ ਖੇਤ ਹੈ ਇੱਧਰ, ਕਰਾਹਾ ਚੰਗੀ ਤਰ੍ਹਾਂ ਚੱਕ ਨਹੀਂ ਰਿਹਾ ਇੱਧਰ ਦੇ। ਤੇ ਕਲਟੀਵੇਟਰ ਨਾਲ ਥੋੜ੍ਹਾ ਜਿਹਾ ਪੱਟਣ ਲੱਗ ਰਹੇ ਹਾਂ ਹੁਣ ਆਪਾਂ, ਦੇਖ ਸਕਦੇ ਹੋ ਤੁਸੀਂ। ਤੇ ਇੱਕ ਕਿੱਲੇ ਮਾਲੇ ਕੰਪਿਊਟਰ ਕਰਾਹਾ ਚੱਲ ਹੀ ਰਿਹਾ। ਦੇਖੋ ਬਾਈ, ਉਹ ਕਲਟੀਵੇਟਰ ਮਾਰ ਰਿਹਾ ਤੇ ਉੱਧਰ ਕੰਪਿਊਟਰ ਕਰਾਹਾ ਚੱਲ ਰਿਹਾ। ਤੇ ਕੰਪਿਊਟਰ ਕਰਾਹਾ ਬਹੁਤ ਮਿੱਟੀ ਪਾ ਗਿਆ ਬਾਈ, ਤੁਹਾਨੂੰ ਪਤਾ ਹੀ ਆ ਮਿੱਟੀ ਬਹੁਤ ਉੱਡਦੀ ਹੈ ਕੰਪਿਊਟਰ ਕਰਾਹਾ ਲਾਉਂਦੇ ਆ ਜਦੋਂ। ਤੇ ਇਸ ਗੱਲ ਆਪਾਂ ਮਿੱਟੀ ਪੱਟ ਰਹੇ ਹਾਂ।
ਤੇ ਦੇਖੋ ਬਾਈ, ਦੋ ਤਿੰਨ ਢਾਈ ਘੰਟੇ ਹੋ ਗਏ, ਫਿਰ ਉਸ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ। ਹਜੇ ਤਾਂ ਲੱਗ ਹੀ ਜਾਣਾ ਟਾਈਮ, ਇੱਕ ਕਿੱਲੇ ਮਾ ਚੱਲ ਰਿਹਾ, ਕਾਫੀ ਦੇਰ ਹੋ ਗਈ ਕੰਪਿਊਟਰ ਕਰਾਹਾ। ਤੇ ਆਪਣੀ ਮੋਟਰ ਤੇ ਇੱਧਰ ਅੱਗ ਲੱਗ ਰਹੀ ਹੈ ਸਾਹਮਣੇ, ਤੇ ਕੰਪਿਊਟਰ ਕਰਾਹਾ ਆ ਗਿਆ ਸਾਹਮਣੇ, ਦੇਖ ਸਕਦੇ ਹੋ ਤੁਸੀਂ। ਦੇਖੋ ਬਾਈ, ਜਿੱਥੇ ਜਿੱਥੇ ਤੇ ਆਪਾਂ ਨੇ ਪੱਟਿਆ ਕੰਪਿਊਟਰ ਕਰਾਹਾ, ਦੇਖਿਓ ਉੱਥੇ ਕਿਵੇਂ ਮਿੱਟੀ ਚੱਕਾ, ਕਿਉਂਕਿ ਖੇਤ ਜ਼ਿਆਦਾ ਉੱਚਾ ਦਾ। ਲੈ ਗਿਆ ਮਿੱਟੀ ਚੱਕਾ, ਦੇਖ ਸਕਦੇ ਹੋ ਤੁਸੀਂ। ਜੋ ਪਿਛਲੇ ਬਾਈ ਚੱਕਿਆ ਵਾ ਆਪਾਂ ਨੇ ਵੀਲ ਪਾਏ ਪਏ ਆ, ਵੀਲ ਪਤਾ ਕਿਸ ਕੇ ਆ, ਤੇ ਜਿਹੜੇ ਆਪਣੇ ਇੰਜਣ ਹੋਏ ਕਰਾਂ ਟੋਕਾ ਕਰਨ ਵਾਲੇ, ਉਸਕੇ ਵੀਲ ਬਣਵਾ ਮਤਲਬ ਪਾਏ ਪਏ ਆਪਾਂ ਨੇ, ਪਾਏ ਪਏ ਇਸਮਾ। ਤੇ ਆਪਣਾ ਜਿਹੜਾ ਇੰਜਣ ਦਾ ਉਹ ਇੱਦਾਂ ਹੀ ਪਿਆ ਤਾ ਫਰੀ, ਇਸ ਕਰਕੇ ਆਪਾਂ ਨੇ ਚੱਕ ਟਰੈਕਟਰ ਵਿੱਚ ਪਾ ਦਈਏ, ਵਧੀਆ ਵਜਨ ਹੋ ਗਿਆ ਨਾ, ਸਲਿੱਪ ਮਾਰਦਾ ਟਰੈਕਟਰ।